ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ, ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਵਧੀਆ ਕੁਆਲਿਟੀ ਵਾਲੇ ਪਸ਼ੂ ਆਏ ਨੇ, ਵੱਡੇ ਰੇਟ, ਨਿੱਕੇ ਰੇਟ ਸਭੇ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਠੀਕ ਵਧੀਆ ਵੀਰ ਜੀ।
ਹੋਰ ਭੋਲਾ ਜੀ? ਹੋਰ ਮਾਣਾ ਜੀ?
ਸਾਹ ਵਧੀਆ।
ਹੋਰ ਭੋਲਾ ਜੀ, ਕਾਇਮ ਜੀ?
ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਛੇ ਸੱਤ ਹੈਗੇ ਵਧੀਆ ਟੌਪ ਦੇ।
ਠੀਕ ਹੈ ਵੀਰ ਜੀ।
ਵਿੱਚੋਂ ਇੱਕ ਦੋ ਮਈਆਂ ਵੇਚੀਆਂ ਵਾ।
ਹਾਂਜੀ।
ਕੁਝ ਕੋਲ ਆ।
ਠੀਕ ਜੀ।
ਹਾਂਜੀ, ਮਈਆਂ ਬਿਲਕੁਲ ਭਾਅ ਤੇਰੇ ਆ।
ਹਾਂਜੀ।
ਤੇ ਤੁਹਾਨੂੰ ਪਤਾ ਵੀ ਜੀ ਦੂਜੇ ਤੀਜੇ ਦਿਨ ਵੀਡੀਓ ਲੱਲੀ ਦੀ, ਬਾਕੀ ਜਾਨਵਰ ਆਪਣੇ ਕੋਲ ਰੋਜ਼ ਹੀ ਹਰ ਵਕਤ ਹੁੰਦੇ ਆ।
ਠੀਕ ਬਾਈ ਜੀ।
ਕਈ ਵੀਰ ਭਰਾ ਜਿਹੜੇ ਘਰ ਆਉਂਦੇ ਆ, ਕੋਈ ਇਦਾਂ ਲੋਕਲ ਵਿਕ ਜਾਂਦੇ ਆ।
ਹਾਂਜੀ।
ਤੇ ਟੌਪ ਦੀਆਂ ਮਈਆਂ ਕੁਆਲਿਟੀ ਵਾਲੀਆਂ।
ਤੇ ਵਧੀਆ ਸਾਫ ਪਸ਼ੂ ਬਾਈ।
ਮੈਂ ਬਾਰੇ ਦੱਸਦੇ ਆ।
ਹਾਂਜੀ।
ਆਪਣੇ ਵੱਲੋਂ ਵੀ ਜਾਨਵਰ ਲਈਦਾ ਸਾਫ ਸੁਥਰਾ ਕਰਕੇ।
ਠੀਕ ਜੀ।
ਤੇ ਹਰ ਵਾਰ ਇਹੋ ਗੱਲ ਕਹਿੰਦੇ ਆਂ ਸ਼ੁਰੂ ਤੋਂ ਵੀ ਦੁੱਧ ਸੇਵਾ ਦਾ, ਸੇਵਾ ਕਰੇ ਤੇ ਫੇਰ ਹੀ ਮਾਲ ਡੰਗਰ ਦੁੱਧ ਦਿੰਦਾ, ਜਿਹੜੀ ਗੱਲ।
ਹਾਂਜੀ। ਦੁੱਧ ਸੇਵਾ ਦਾ। ਠੀਕ ਹੈ ਜੀ।
ਤੇ ਸਿਰੇ ਦੀਆਂ ਮਈਆਂ ਕੁਆਲਿਟੀ ਵਾਲੀਆਂ।
ਹਾਂਜੀ।
ਕੱਲੀ ਕੱਲੀ ਮੈਂ ਬਾਰੇ ਦੱਸਦੇ ਆ।
ਬਿਲਕੁਲ ਗੱਲ ਸਹੀ ਹੈ।
ਚੰਗੀ ਝੋਟੀ ਵੀਰ ਜੀ, ਦੂਜਾ ਸੂਆ ਸੂਣੀ ਆ।
ਹਾਂਜੀ। ਆੜੀ ਗੱਭਣ ਹੈ ਬਾਈ ਜੀ ਇਹ?
ਗੱਭਣ ਤਿਆਰ ਆ ਝੋਟੀ।
ਠੀਕ ਜੀ।
ਤੇ ਕਹਿ ਦਿੰਦੇ ਆ ਜਿਹੜੀ ਗੱਲ, ਝੋਟੀ ਜੋ ਝੋਟੀ ਨੂੰ ਲੇਵਾ ਲੱਗਾ ਨਾ, ਕੋਈ ਵੀਰ ਭਰਾ ਆਪ ਅੰਦਾਜ਼ਾ ਲਾ ਲੇ ਵੀ ਕੀ ਚੀਜ਼ ਹੈ, ਕਿਸ ਤਰ੍ਹਾਂ ਝੋਟੀ ਸਾਂਭੀ।
ਖੋਲੋ ਜੀ। ਹਾਂਜੀ। ਦੇਖੋ ਜੀ, ਝੋਟੀ ਬਿਲਕੁਲ ਜਿਉਂਦੇ ਆ, ਵਧੀਆ ਕੁਆਲਿਟੀ ਵਾਲੀ, ਸਾਫ ਸੁਥਰੀ, ਸਿੰਗਲ ਲੇਵੇ ਦੀ। ਪੂਰੀ ਸ਼ਾਨਦਾਰ।
ਅਸਲੀ ਮਹੀਂ ਦਾ ਵੀ ਸਿੰਘ ਹੀ ਦੱਸ ਦੂ ਵੀ ਕਿਹੜੇ ਇਲਾਕੇ ਦੀ ਹੈ।
ਠੀਕ ਹੈ, ਇਹ ਗੱਲ ਸਹੀ ਤੁਹਾਡੀ।
ਜਿਹੜੀ ਗੱਲ।
ਹਾਂਜੀ।
ਤੇ ਠੰਡੀ ਧੀਰੀ ਤੇ ਜੋ ਝੋਟੀ ਨੂੰ ਅਜੇ ਵੀਰੇ ਗੱਭਣ ਆ, ਜੇ ਸੂਈ ਹੋਵੇ ਮੈਂ ਇਹ ਫੇਰ ਕਿਸੇ ਨੇ ਕਹਿਣਾ ਵੀ ਇਹਨੂੰ ਟਾਈਮ ਲੱਗਾ, ਬਾਜ਼ਾਰ ਲੱਗਾ, ਤੇ ਇਹਨੂੰ ਕੀ ਕਹੂ। ਵੇਖ ਮੈਂ ਤਾਂ ਥਣ ਕੀ ਝੋਟੀ।
ਮੈਂ ਕਿਹਾ ਬਿਲਕੁਲ।
ਪੰਦਰਾਂ ਸੋਲਾਂ ਕਿਲੋ ਝੋਟੀ ਦੁੱਧ ਦਊਗੀ ਦੂਜਾ ਸੂਆ।
ਦੇਖੋ ਜੀ ਕਿੰਨੀ ਠੰਡੀ ਤੇਰੀ ਗਾਲੀ ਪਈ ਆ, ਬਿਲਕੁਲ ਗੱਲ ਬਾਈ ਦੀ ਸਹੀ ਆ ਵੀ ਜਿਹੜੇ ਗੱਭਣ ਆ ਤੇ ਜੇ ਸੂਈ ਤੇ ਕਿੰਨਾ ਟਾਈਮ ਲੱਗਾ।
ਠੰਡੀ ਸਿਰੇ ਦੀ ਝੋਟੀ ਪੂਰੀ ਜਿਹਨੂੰ ਕਹਿੰਦੇ ਠੰਡੀ ਐ, ਕੁਆਲਿਟੀ ਵਾਲੀ ਸਿਰੇ ਦੀ ਠੰਡੀ ਝੋਟੀ ਪੂਰੀ ਫੁੱਲ।
ਠੀਕ ਹੈ, ਲਓ ਜੀ, ਲੂਣ ਮਸਾਲਾ ਜੋ ਵੀ ਦੇਣੀ ਆ, ਤੇਲ।
ਐ ਗੱਲ ਹੀ ਕੋਈ ਨਹੀਂ, ਸਿਰਾ ਆ ਗਿਆ ਆਲੇ ਦੁਆਲੇ।
ਠੰਡੀ ਬਹੁਤ ਹੁੰਦੀ ਵੀ ਵਧੀਆ ਕੁਆਲਿਟੀ ਵਾਲੀ ਆ, ਵੀ ਸਾਰੀਆਂ ਖੂਬੀਆਂ ਝੋਟੀ 'ਚ ਹੈਗੀਆਂ, ਠੰਡੀ ਧੀਰੀ ਆ, ਕੁਆਲਿਟੀ ਆ ਜਿੰਨੀ ਹੈਗੀ।
ਸੰਗੀ ਬਹੁਤ ਸੋਹਣੀ। ਫੇਰ ਵੀਰ ਝੋਟੀ ਪੂਰੀ ਸਾਂਭੀ ਆ। ਇਹਨੂੰ ਕਹਿੰਦੇ ਸੇਵਾ ਵੀਰ। ਅਸੀਂ ਤੇ ਡੰਗਰ ਦਾ ਮੁੱਲ ਪੈਣਾ ਜਿਹਨੇ ਕਿੰਨੇ ਸਾਂਭਿਆ ਨਾ ਮਾਲ ਡੰਗਰ।
ਹਾਂਜੀ।
ਸਾਡੇ ਕੋਲ ਵੀ ਇਹਨੇ ਹੁਣ ਮੁੱਲ ਪਾ ਕੇ ਲਿਆਈ ਨਹੀਂ ਗੜੀ।
ਚਲੋ ਜੀ, ਜਿਹਦੇ ਘਰੋਂ ਵੀਰ ਤੇ ਲਈ ਆ, ਉਹਨਾਂ ਵੀਰ ਨੇ ਪੂਰੀ ਸੇਵਾ ਕੀਤੀ, ਸਾਂਭੀ ਸੀ, ਪੂਰੀ ਸੇਵਾ ਕੀਤੀ ਮੈਂ ਤੇ।
ਵੱਡੀ ਝੋਟੀ ਵੀਰ, ਪਹਿਲੇ ਸੂਏ ਚੌਦਾਂ ਕਿਲੋ ਦੁੱਧ ਚੱਲੀ ਹੈ ਝੋਟੀ।
ਠੀਕ ਜੀ।
ਦੂਜਾ ਸੂਆ ਕੋਈ ਚੰਗੀ ਸੇਵਾ ਕਰੇ ਸਤਾਰਾਂ ਅਠਾਰਾਂ ਸੋਲਾਂ ਕਿਲੋ ਕੰਡੇ ਵਾਲਾ ਦੁੱਧ ਕੱਢੂਗੀ ਝੋਟੀ ਪੁਰਾਣੀ।
ਠੀਕ ਹੈ ਜੀ, ਤਿਆਰ ਹੀ ਮੈਂ ਹਿਸਾਬ ਨਾਲ ਇੱਕ ਵੀ ਇੱਕ ਦਿਨ ਭਾਵੇਂ ਕਰਮ ਵਾਲੀ ਤਿਆਰ ਹੈ, ਭਾਵੇਂ ਅੱਜ ਹੀ ਸੂਪੇ।
ਇੱਕ ਦਿਨ ਲੈ ਜੇ, ਦੋ ਦਿਨ ਲੈ ਜੇ, ਬਿਲਕੁਲ ਤਿਆਰ। ਬਾਕੀ ਸਰੀਰ ਤੋਂ ਮੱਖੀ ਦੇ ਵਧੀਆ ਕਿੱਡਾ ਸਰੀਰ ਸਿਰਾ।
ਵੇਖੋ ਜੀ, ਪੂਰੀ ਕੁਆਲਿਟੀ ਵਾਲੀ ਆ, ਚਮੜੀ ਚਮੜੀ ਪੱਲੀ ਝੋਟੀ।
ਪਤਲੀ ਚਮੜੀ।
ਠੀਕ ਹੈ, ਸਿੰਗੀ ਵਧੀਆ।
ਤੇ ਮੁੱਲ ਕਰਾਉਣ ਮੁੱਲ ਕਰਨਾ ਵੀਰ ਝੋਟੀ ਭਾਵੇਂ ਇਹਦਾ ਮੁੱਲ ਕਰੀਏ ਇੱਕ ਚਾਲੀ ਪੈਂਤੀ ਤੇ ਹਾਂ ਤੇ ਨਾ ਜਿਹੜੀ ਝੋਟੀ ਹੋਊਗੀ ਸਵਾ ਲੱਖ ਦੀ।
ਹਾਂਜੀ।
ਸਵਾ ਲੱਖ ਸਵਾ ਲੱਖ ਦੀ ਇੱਕ ਇੱਕ ਪੰਜੀ ਦੀ ਜੈਸਾ ਝੋਟੀ ਦੇ ਦਾਂਗੇ, ਪਰ ਸਿਰੇ ਦੀ ਝੋਟੀ।
ਸਵਾ ਲੱਖ ਦੀ ਜੈਸ ਨੋ ਰੇਟ। ਲਓ ਜੀ, ਬਾਈ ਕਹਿੰਦੇ ਕੋਈ ਇੱਕ ਤੀਹ ਮੁੱਲ ਨਹੀਂ, ਅਠਾਈ ਤੇ ਇੱਕ ਪੰਜੀ ਦੀ ਜੈਸ ਨੋ ਝੋਟੀ ਦੇਵਾਂਗੇ, ਵਧੀਆ ਕੁਆਲਿਟੀ ਵਾਲੀ ਆ ਤੇ ਠੀਕ ਹੈ,
ਜੈਸਾ ਝੋਟੀ ਦੇ ਦਾਂਗੇ, ਪਰ ਦੁੱਧ ਵਾਲੀ ਕੁਆਲਿਟੀ ਵਾਲੀ ਤੇ ਸਿਰਾ
ਹਾਂ, ਤੁਹਾਨੂੰ ਬਹੁਤ ਸੋਹਣਾ ਲੱਗਾ।
ਸਾਫ ਝੋਟੀ ਹੈ। ਠੀਕ ਹੈ ਬਾਈ ਜੀ, ਓਕੇ ਜੀ।
ਗਾੜੀ ਆ ਗਈ ਵੀਰ ਮੀਣੀ ਮੈਂ, ਇਹ ਤੀਜਾ ਸੂਆ ਮਹੀਂ ਵੀਰ ਸੂਈ ਆ, ਤੀਜਾ ਸੂਆ ਮਹੀਂ
ਲਓ ਜੀ, ਮੀਣੀ ਆ ਗਈ ਏ, ਸੂਈ ਏ। ਬੱਚਾ ਕੀ ਮਗਰ? ਕੱਟੀ ਕਟਾ?
ਕੱਲ ਦੀ ਸੂਈ ਆ ਤੇ ਮਗਰ ਕਟਾਈ।
ਕਟਾ ਆ ਗਿਆ।
ਮਾਰ ਕਟਾ। ਇਹ ਵੀਰ ਇਹ ਫਤਿਹਗੜ੍ਹ ਏਰੀਏ ਦੇ ਵਿੱਚ ਮਹੀਂ ਹੀ ਵੀਰ, ਫਤਿਹਗੜ੍ਹ ਏਰੀਏ ਮਹੀਂ ਤੇ ਚੰਗਾ ਭਲਾ ਬੰਦਾ ਜੰਜਾਂ ਚੜਾਉਂਦਾ, ਜਿਹੜੀ ਗੱਲ ਜੇ ਕੋ ਮੈਂ ਸੀ ਤੇ ਪੰਦਰਾਂ ਕਿਲੋ ਮਹੀਂ ਦੁੱਧ ਦਿੰਦੀ ਆ।
ਕਰੋ ਜੀ ਚੈੱਕ ਵੀਰ ਭਰਾ, ਨਾੜੂ ਨਾਲ ਆ। ਫਤਿਹਗੜ੍ਹ। ਠੀਕ ਹੈ, ਠੀਕ ਹੈ, ਓਕੇ ਜੀ।
ਪਰਸੋਂ ਦੀ ਮਹੀਂ ਸੂਈ ਅਜੇ, ਅਜੇ ਮਹੀਂ ਕੋ ਬੋਲਾ ਆਊ ਵੀ ਦਸ ਕਿਲੋ।
ਠੀਕ ਹੈ,
ਤੇ ਪਰ ਲੇਵਾ ਵੇਖ ਮੈਂ ਇਹਨੂੰ ਕੀ ਲੱਗਾ ਤੇ ਕੁਆਲਿਟੀ ਵਾਲੀ, ਤੀਜਾ ਸੂਆ ਵਾਲੇ ਚੌਥਾ ਲਾ ਲੇ, ਪਰ ਦੁੱਧ ਦੇ ਡੱਕੇ ਡਾ ਦੂਗੀ ਮਹੀਂ ਫੁੱਲ, ਵੱਡੀ ਮਹੀਂ ਵਜਨ ਵਾਲੀ,
ਠੀਕ ਹੈ ਵੀਰ ਜੀ। ਦੇਖੋ ਜੀ, ਬਹੁਤ ਸੋਹਣੀ ਮੀਣੀ ਆ ਗਈ ਆ, ਕੁਆਲਿਟੀ ਵਾਲੀ। ਮੀਣੀਆਂ ਮੈਂ ਘੱਟ ਹੁੰਦੀਆਂ ਤੇ ਵਧੀਆ, ਜਿਹਨੂੰ ਕਹਿੰਦੇ ਵੀ ਸ਼ੌਕੀਨ ਪੁਣੇ ਦੀ ਝੋਟੀ।
ਪੂਰੀ ਦੁੱਧ ਵਾਲੀ, ਠੰਡੀ ਧੀਰੀ ਦੀ।
ਠੰਡੀ ਮਹੀਂ ਵੀਰ,
ਠੀਕ ਹੈ, ਤੋਰ ਦੋ ਜੀ, ਮਾਰ ਗਾਂਹ ਕਰ ਦੋ।
ਕੁਆਲਿਟੀ ਵਾਲੀ ਮਹੀਂ ਵੀਰ, ਦੁੱਧ ਵਾਲੀ।
ਲੈ ਵੀਰ ਜੀ, ਚਵਾਈ ਚਵਾਈ ਐ ਪੋਲੀ ਮਾਣਾ ਜੀ,
ਤੇ ਐ ਮੈਂ ਨਾ ਵੀਰ ਰੂੰ ਵਰਗੀ ਪੰਪ ਨੂੰ ਚਵਾਈ ਹੋਊਗੀ ਮੈਂ
ਮੈਂ ਨਾ ਚਵਾ ਬੜਾ
ਵਧੀਆ ਭੋਲਾ ਚਵਾਈ।
ਬਹੁਤ ਵਧੀਆ ਜਵਾਬ ਜੀ।
ਠੀਕ ਜੀ, ਚਵਾਈ ਬਾਈ ਕਹਿੰਦੇ ਬਹੁਤ ਵਧੀਆ ਕੁਆਲਿਟੀ ਆ।
ਬੋਲੀ ਨਹੀਂ ਅੰਮਾ ਨਿਗਾਹ ਨਿਆਣਾ ਚੁਣੀ
ਠੀਕ ਜੀ,
ਟਾਈਮੋ ਟਾਈਮ ਵੀ ਡੰਗੋ ਡੰਗ ਮੈਂ ਅਜੇ ਹੋਰ ਖੁੱਲੂਗੀ ਥੱਲੇ।
ਠੀਕ ਹੈ ਤੇ ਬੋਲੇ ਦੀ।
ਦੁੱਧ ਵਾਲੀ ਮਹੀਂ ਵੀਰ ਪੂਰੀ।
ਠੀਕ ਹੈ, ਦੇਖੋ ਜੀ, ਕਰੋ ਚੈੱਕ ਲੇਵੇ ਕੁਆਲਿਟੀ ਥਣ ਦੀ ਕਰੋ ਚੈੱਕ।
ਇਹ ਵੀਰ ਜਿਹੜੇ ਪਹਾੜਾਂ ਮੈਂ ਦੇ ਦੇਣੀ ਨਾ, ਸਾਰਾ ਹੀ ਸਿਆਲ ਮੈਂ ਚੋਗੇ ਨਾ।
ਸਾਈਡ ਤੇ ਪਰਲੇ ਪਾਸੇ ਵਿਖਾ ਦਈਏ, ਇਧਰੋਂ ਕਰੋ ਚੈੱਕ ਥਣ ਵੀ ਵਧੀਆ ਕੁਆਲਿਟੀ ਵਾਲੀ ਆ। ਦੱਸੋ ਬਾਈ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਹਾਂ ਤੇ ਨਾ ਮਹੀਂ ਦਾ ਅੱਜ ਦੀ ਤਰੀਕ ਦੇ ਵਿੱਚ ਮੁੱਲ ਮਹੀਂ ਦਾ ਪਚਾਨਵੇਂ, ਨੱਬੇ ਜਮੀ ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਹਾਂ ਨਾ ਅਠਾਸੀ
ਹਾਂਜੀ, ਅਠਾਸੀ ਹਜ਼ਾਰ ਦੀ।
ਠੀਕ ਆ,
ਹਜ਼ਾਰ ਦੀ ਮਹੀਂ ਦੇ ਦਾਂਗੇ ਹਾਂ ਨਾ।
ਬਿਲਕੁਲ ਜਾਇਜ਼।
ਲਓ ਜੀ, ਬਿਲਕੁਲ ਜਾਇਜ਼ ਮੁੱਲ ਆ ਤੇ ਕੁਆਲਿਟੀ ਵਾਲਾ ਵੀ ਜਿਹਨੂੰ ਕਹਿੰਦੇ ਸਸਤਾ ਰੇਟ।
ਤੇ ਪਰ ਮਹੀਂ ਵੀਰ ਗਰੰਟੀ ਨਾਲ ਦੁੱਧ ਪੰਦਰਾਂ ਕਿਲੋ ਮਹੀਂ ਦਾ,
ਕੋਈ ਨੱਬੇ ਨਹੀਂ ਬਾਈ ਨੇ ਮੁੱਲ ਕੀਤਾ, ਕੋਈ ਪਚਾਨਵੇਂ ਮੁੱਲ ਕੀਤਾ, ਵੀ ਦੋ ਘੱਟ ਨੱਬੇ ਦੀ ਦਾਤੀ ਹੈ।
ਹਾਂ, ਤੁਹਾਨੂੰ ਵੀਰ ਜੀ ਨੂੰ ਬੜਾ ਸੋਹਣਾ ਲੱਗਾ,
ਅਠਾਸੀ ਹਜ਼ਾਰ ਦੀ ਮੈਂ ਦਾਂਗੇ, ਪਰ ਪੰਦਰਾਂ ਕਿਲੋ
ਠੀਕ ਹੈ ਜੀ।
ਵਾਹ, ਬੜਾ
ਮਹੀਂ ਦੁੱਧ ਕੰਡੇ ਨਾ ਪਊ। ਕੋਈ ਵੀਰ ਭਰਾ ਵੀਰ ਮਹੀਂ ਦੇ ਉੱਤੇ ਆ ਕੇ ਵੇਖੇ ਮਹੀਂ ਦਾ ਵਜਨ ਕਿੱਡਾ ਤੇ ਕੀ ਚੀਜ਼ ਕੀ ਮਹੀਂ ਦੁੱਧ ਵਾਲੀ ਮੈਂ,
ਆਜ ਬੱਚਾ ਕਰ ਲਓ ਜੀ।
ਤਾਜ਼ੀ ਸੂਈ ਗੱਲ,
ਠੀਕ ਹੈ,
ਕੁਆਲਿਟੀ ਵਾਲੀ ਮਹੀਂ ਤੇ ਦੁੱਧ ਵਾਲੀ ਮਹੀਂ ਵੀਰ ਸਿਰੇ ਦੀ।
ਠੀਕ ਹੈ ਵੀਰ ਜੀ, ਓਕੇ ਜੀ।
ਪਤਲੀ ਚਮੜੀ ਦੀ।
ਆਹ ਜੋੜਾ ਮਹੀਆਂ ਦਾ ਵਿੱਤੀ ਵਿਕਿਆ,
ਇਹ ਵੀ ਗਿਆ ਜੀ।
ਠੀਕ ਹੈ,
ਇਹ ਜੋੜਾ ਝੋਟੀਆਂ ਦਾ ਵਿਕਿਆ।
ਚਲੋ ਠੀਕ ਹੈ ਬਾਈ ਜੀ। ਆ ਬਾਈ ਕਹਿੰਦੇ ਝੋਟੀ ਵੀ ਹੋ ਗਈ ਆ, ਆ ਵੀ ਝੋਟੀ ਹੋ ਗਈ ਆ।
ਆਹ ਮਹੀਂ ਆ ਵੀਰ, ਕੋਈ ਸੂਈ ਲਾ ਲੇ ਤਿੰਨਾਂ ਦੀ ਲਾ ਲੇ ਚੌਵਾਂ ਦੀ, ਕੱਟੀ ਮਗਰਿਆ ਤੇ ਮਹੀਨਾ ਗਾਂਹ ਬਣੀ ਨੂੰ ਹੋ ਗਿਆ ਜੀ।
ਹਾਂਜੀ, ਬੱਚਾ ਕਿਹੜਾ ਆ? ਕੱਟੀ ਵਿਖਾ ਦਿੰਦੇ।
ਮਾਲੀ ਵੀਰ ਉਹਨਾਂ ਦਾ ਘਰ ਦਾ ਸੀ, ਇਹਨਾਂ ਕੋਲ ਮੈਂ ਲਈ ਹੈ,
ਠੀਕ ਜੀ,
ਮਾਲੀ ਬਹੁਤ ਸ਼ਾਨਦਾਰ।
ਪੂਰਾ ਮਹੀਨਾ ਬਣੀ ਨੂੰ ਹੋ ਗਿਆ ਜੇ ਤੇ ਦਸ ਕਿਲੋ ਮਹੀਂ ਕੋ ਦੁੱਧ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਆਹ ਕੱਟੀ ਕੱਟੀ ਆ ਵਿਖਾਣਾ, ਕੱਟੀ ਪੂਰੀ ਨਸਲ ਦੀ ਆ।
ਆਹ ਕੱਟੀ ਜੇ ਮਗਰ ਨਹੀਂ, ਬਾਰਾਂ ਤੇਰਾਂ ਕਿਲੋ ਵਾਲੀ ਚੰਗੀ ਮਹੀਂ ਆ, ਦਸ ਕਿਲੋ ਦੁੱਧ ਦੋਵੇਂ ਟਾਈਮ ਕੱਟੀ ਨਾਲ ਮਿਲਦੀ ਆ ਤੇ ਕੁਆਲਿਟੀ ਵਾਲੀ ਸਿਰੇ ਦੀ ਮਹੀਂ ਦੁੱਧ ਵਾਲੀ।
ਹਾਂਜੀ, ਠੀਕ ਹੈ।
ਬਾਕੀ ਠੰਡੀ ਧੀਰੀ ਨਹੀਂ ਕੋਈ ਹਿਸਾਬ ਨਹੀਂ।
ਲਓ ਜੀ, ਬਹੁਤ ਸੋਹਣੀ ਝੋਟੀ ਆ, ਕੁਆਲਿਟੀ ਸਿੰਘ ਲੇਵੇ ਦੀ ਕੁਆਲਿਟੀ ਆ ਤੇ ਵਧੀਆ ਥਣ ਦੀ ਆ। ਚਲੋ ਫੜੋ ਬਾਈ ਜੀ।
ਚਵਾ ਪਸਮਾ ਦੀ ਵੀਰ ਇੱਕ ਨੰਬਰ ਹੈ। ਮੈਂ
ਠੀਕ ਹੈ ਜੀ, ਧਿਆਨ ਨਾਲ ਕਰੋ ਜੀ, ਚੈੱਕ ਕਰੋ ਲੇਵਾ। ਲੇਵਾ ਸਜਕਾਂ ਨੂੰ ਲਈ ਫਿਰਦੀ ਹੈ ਜੀ।
ਆਹ ਵੀ ਕੱਟੀ ਵੀਰ, ਕੱਟੀ ਪੂਰੀ ਦੁੱਧ ਤੇ ਕੱਟੀ, ਕੱਟੀ ਦੁੱਧ ਤੇ ਪਲੀ ਪੂਰੀ ਚੰਗੀ ਸਾਫ ਕੱਟੀ ਦੁੱਧ।
ਆਹ ਕਟੀ ਜੇ, ਕੱਟੀ ਵੀ ਚੰਗੀ ਆ। ਲਓ ਜੀ, ਕੱਟੀ ਇਹ ਕਰ ਲਓ ਚੈੱਕ ਮੇਰੇ ਭਰਾ। ਠੀਕ ਹੈ ਜੀ, ਪੂਰੀ ਸਾਫ ਕੱਟੀ ਵੀ ਚੰਗੀ ਬਰੀਡ ਦੀ, ਚੰਗੀ ਨਸਲ।
ਮੁੱਲ ਵੀਰ ਮਹੀਂ ਦਾ ਬਿਲਕੁਲ ਛੋਟਾ ਜਿਹਾ, ਹਾਂ ਨਾ ਹੀ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ
ਹਾਂਜੀ, ਪੈਂਹਠ ਹਜ਼ਾਰ ਦੀ ਜੈਸ ਨੋ ਹੀ।
ਜਾਇਜ਼।
ਲਓ ਜੀ, ਜੈਸ ਨੋ ਭਾਈ ਦਾ ਪੈਂਹਠ ਹਜ਼ਾਰ ਰੇਟ, ਜੇ ਮੁੱਲੀ ਗੱਲ ਆਈ ਅੱਠ ਦਸ ਹਜ਼ਾਰ ਦੀ ਕੱਟੀ ਆ, ਹਨਾ।
ਪੂਰੀ ਮਹੀਂ ਦੁੱਧ ਵਾਲੀ ਵੀਰ, ਚੰਗੀ ਮਹੀਂ ਸਾਫ ਸੁਥਰੀ
ਠੀਕ ਹੈ ਜੀ, ਗੱਡੀ ਵੀਰ ਜੀ ਪਈ ਹੈ ਜੀ।
ਠੀਕ ਹੈ ਜੀ,
ਚੰਗੀ ਮਹੀਂ ਆ, ਦੁੱਧ ਵਾਲੀ ਮਹੀਂ।
ਜੈਸ ਨੋ ਰੇਟ ਬਾਈ ਦਾ ਪੈਂਹਠ ਹਜ਼ਾਰ, ਵਧੀਆ ਕੁਆਲਿਟੀ
ਇਹ ਵੀਰ ਗੱਲ ਪਤਾ ਕੀ ਗੱਲ ਹੈ, ਇਹ ਪੁਰਾਣੀਆਂ ਨਸਲਾਂ ਆ ਮਹੀਆਂ ਦੀਆਂ।
ਬਿਲਕੁਲ।
ਜੇ ਕੋਈ ਚੰਗੀ ਸੇਵਾ ਕਰੇ ਨਾ ਮਹੀਂ ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਮਹੀਂ ਹੈ, ਪੁਰਾਣੀ ਘਰ ਦੀ ਮਹੀਂ ਉਹਨਾਂ ਦੀ ਵੀਰ ਉਹਨਾਂ ਦੀ।
ਹੂੰ, ਠੀਕ ਹੈ, ਠੀਕ ਹੈ ਭਾਈ ਜੀ। ਅੱਗੇ ਜੀ,
ਆਹ ਮੈਂ ਵੀਰ ਅੱਠਾਂ ਮਹੀਨੇ ਦੀ ਗੱਭਣ, ਦੋ ਮਹੀਨੇ ਜਿਹੜਾ ਵੀਰ ਸਾਂਭ ਲੂਗਾ ਨਾ, ਦੁੱਧ ਨਹੀਂ ਵੀਰ, ਦੁੱਧੋਂ ਡਰਾਈ, ਦੁੱਧੋਂ ਡਰਾਈ ਆ।
ਇਹ ਜਿਹੜੀ ਦੁੱਧ ਕਿੰਨਾ? ਦੁੱਧ ਨਹੀਂ ਦਿੰਦੀ, ਦੁੱਧ ਡਰਾਈ ਆ ਵੀ, ਦੁੱਧ ਡਰਾਈ ਜੇ। ਕਰੋ ਮੇਰੇ ਭਰਾ ਚੈੱਕ ਤੇ ਵਧੀਆ ਝੋਟੀ ਆ ਕੁਆਲਿਟੀ ਵਾਲੀ।
ਅੱਠਾਂ ਮਹੀਨਿਆਂ ਦੀ ਝੋਟੀ ਭਾਜੀ ਗੱਭਣ ਆ, ਜਿਹੜਾ ਕੋਈ ਵੀਰ ਭਰਾ ਸਾਂਭ ਲੂਗਾ ਤੇ ਉਹਦਾ ਨਫਾ ਛੱਡ ਕੇ ਝੋਟੀ ਦੇਵਾਂਗੇ।
ਹਾਂਜੀ, ਠੀਕ ਹੈ ਜੀ, ਤੋਰੋ ਜੀ ਗਾਂ। ਇਹ ਹਿਸਾਬ ਨਾਲ ਕਮੇਟੀ ਆ ਤੇ ਮਹਾਰਾਜ ਚੜ੍ਹਦੀ ਕਲਾ ਰੱਖੇ, ਸੁੱਖ ਸੁਖਣਾ ਵਾਧੇ ਪਾਵੇ, ਜਿਹਦੇ ਘਰ ਜਾਵੇ ਤੇ ਵਧੀਆ ਚੀਜ਼ ਆ।
ਇਹ ਤੇ ਵੀਰ ਜੀ ਜਿਹੜਾ ਕੋਈ ਵੀਰ ਭਰਾ ਝੋਟੀ ਸਾਂਭ ਲੂਗਾ ਨਾ,
ਜਿੰਨੇ ਦੀ ਝੋਟੀ ਦੇਣੀ ਡਬਲ ਲਾਂਗੇ ਵੀਰ ਜੀ।
ਠੀਕ ਹੈ,
ਵੱਡੀ ਝੋਟੀ ਆ ਪੂਰੀ ਤੇ ਕੁਆਲਿਟੀ ਵਾਲੀ।
ਠੀਕ ਹੈ ਜੀ। ਝੋਟੀ ਪੂਰੀ ਠੰਡੀ ਠੀਕ ਹੈ। ਦੱਸੋ ਜੀ ਇਹਦਾ ਕੀ ਭਾਈ ਮੁੱਲ ਜੇ?
ਮੁੱਲ ਵੀਰ ਬਿਲਕੁਲ ਜੋ ਮਰਜ਼ੀ ਕਰੀਏ
ਨਿੱਕਾ ਜਿਹਾ ਮੁੱਲ ਕਰਿਓ ਇਹਦਾ ਵੀ।
ਇਹ ਹਾਂ ਨਾ ਹੀ ਵੀਰ ਝੋਟੀ ਜਿਹੜੀ ਦੇ ਦੇਣੀ ਆ ਸੱਠ ਹਜ਼ਾਰ, ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਹਾਂਜੀ, ਸੱਠ ਹਜ਼ਾਰ ਦੀ। ਲਓ ਜੀ,
ਦੋ ਮਹੀਨੇ ਸਾਂਭ ਲਏ, ਇੱਕ ਵੀਹ ਦੀ ਝੋਟੀ ਦੇ ਲਾਂਗੇ ਬਿਲਕੁਲ, ਜਦੋਂ ਤਿਆਰ ਹੋਊਗੀ ਝੋਟੀ ਇੱਕ ਦੋ ਦਿਨ ਸੂਣ ਚ ਰਹੂਗਾ ਝੋਟੀ ਦੇ ਦਾਂਗੇ।
ਠੀਕ ਜੀ।
ਪਰ ਸਿਰੇ ਦੀ ਝੋਟੀ ਆ ਦੁੱਧ ਵਾਲੀ, ਜਿਹੜਾ ਕੋਈ ਮਰਜ਼ੀ ਵੀਰ ਭਰਾ ਆਪਣੀ ਚੈੱਕ ਕਰਾ ਕੇ ਤਸੱਲੀ ਕਰਾ ਕੇ ਫਿਰ
ਡਬਲ ਰੁਪਈਏ ਲੈਣਾ।
ਤਸੱਲੀ ਕਰ ਖੜੇ ਤੇ ਸੇਵਾ ਕਰੇ, ਥੱਬੇ ਦਾ ਲੇਵਾ ਮਰਾਵੇ ਤੇ ਝੋਟੀ ਲਵਾਂਗੇ। ਇਹ ਨਾ ਹੋਵੇ ਵੀ ਸੇਵਾ ਨਾ ਕਰੇ ਇਹਦੀ, ਵੀ ਸਾਂਭੇ ਸਾਂਭ ਦਾ ਮੁੱਲ ਪੈਣਾ।
ਸਾਂਭੇ ਵੀਰ ਜਿਹੜੇ ਜੀ ਫੁੱਲ ਸੇਵਾ
ਇਹ ਨਾ ਵੀ ਅਸੀਂ ਵੀ ਵੀਰ ਬਾਈ ਨੇ ਕਹਿ ਤਾ ਸਾਂਭ ਦਾ ਮੁੱਲ ਪਊਗਾ,
ਗੱਲ ਆ ਵੀ ਵੀਰ ਜਿਹਨੇ ਇੱਕ ਵੀਹ ਵਟਣਾ ਵੀਹ ਹਜ਼ਾਰ ਇਹਨੂੰ ਖਵਾਵੇ ਵੀ ਖਵਾਵੇ
ਵੀਹ ਹਜ਼ਾਰ ਖਵਾਵੇ ਵੀ। ਵੇਖੋ ਜੀ, ਸੱਠ ਹਜ਼ਾਰ ਦੀ ਝੋਟੀ ਆ, ਨਮੂਲੀ ਬਾਈ ਨਾਲ ਮੁੱਲ ਕੀਤਾ। ਬਹੁਤ ਕੁਆਲਿਟੀ ਦੀ ਝੋਟੀ ਆ, ਵੱਡੀ ਝੋਟੀ ਹਰਿਆਣੇ ਦੀ ਤੇ ਸਾਫ ਤੇ ਸੁਥਰੀ ਹੈ। ਠੀਕ ਆ, ਸੱਠ ਪੂਰਾ ਸੱਠ ਹਜ਼ਾਰ ਕਰ ਦੋਗੇ ਮਾਨ ਹੱਥ 'ਚ ਵੀ?
ਤੇ ਦੁੱਧ ਵਾਲੀ ਵੀਰ ਭਰਾ ਉੱਥੇ ਆ ਕੇ ਫੇਰ ਝੋਟੀ ਨੂੰ। ਹਾਂ ਨਹੀਂ ਵੀਰ, ਹਾਂ ਨਹੀਂ
ਹਾਂ ਨਾ ਹੀ ਯੈਸ ਨੋ ਸੱਠ ਹਜ਼ਾਰ ਜੇ ਕੋਈ ਕਰ ਦਿਓ,
ਕੋਈ ਵੀ ਟਰੈਕਟਰ ਆਪਣਾ ਲਿਆ ਕੇ ਚੈੱਕ ਕਰਾ ਲਈ।
ਚੈੱਕ ਕਰਾ ਲੇ, ਕਰ ਦਿਓ ਮਾਂ ਜੇ ਘਰ ਵੀਰ ਭਰਾ
ਚੈੱਕ ਕਰਾ
ਕਰ ਦਾਂਗੇ ਵੀ ਥੋੜਾ।
ਕਰ ਦਿਓ।
ਲਓ ਜੀ, ਬਾਈ ਕਹਿੰਦੇ ਮਾਣ ਕਰ ਦਾਂਗੇ। ਤੇ ਆਹ ਆ ਬਾਈਆਂ ਕੋਲ ਪਸ਼ੂ। ਲਾਈਕ, ਕਮੈਂਟ, ਸ਼ੇਅਰ ਮਾਰਿਆ ਕਰੋ ਵਧੀਆ ਵਧੀਆ ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਬਹੁਤ ਸੋਹਣੇ ਸੁੰਦਰ ਤੇ ਨਗੀਨੇ ਆਉਂਦੇ ਜਾਂਦੇ ਰਹਿੰਦੇ ਆ। ਤੇ ਬਾਈ ਨਾਲ ਕਰਦੇ ਬਾਕੀ ਡਿਟੇਲ 'ਚ ਗੱਲਬਾਤ। ਹਾਂਜੀ ਵੀਰ ਜੀ, ਐਡਰੈਸ ਦੱਸੋ।
ਬਾਕੀ ਵੀਰ ਜੀ, ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਾਨਵਰ ਤੁਹਾਨੂੰ ਦੱਸਿਆ ਵੀ ਨਵੇਂ ਤੋਂ ਨਵੇਂ ਮਈਆਂ ਗਾਈਆਂ ਹਰ ਵਕਤ ਵੀਡੀਓ ਤੋਂ ਬਿਨਾਂ ਵੀ ਹੁੰਦੀਆਂ ਆ।
ਠੀਕ ਜੀ।
ਹਰ ਵਕਤ ਕੋਈ ਵੀਰ ਭਰਾ ਫੋਨ ਤੇ ਵੀਡੀਓ ਪਵਾ ਕੇ ਲੈ ਲੈ ਜਾਂਦੇ ਕਈ ਵੀਰ।
ਹਾਂਜੀ।
ਬਾਕੀ ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ।
ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਸੋਹਣੇ ਨਗੀਨੇ। ਤੇ ਲਾਈਕ, ਕਮੈਂਟ, ਸ਼ੇਅਰ। ਸਤਿ ਸ੍ਰੀ ਅਕਾਲ ਬਾਈ ਜੀ।